ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਆ ਮੋਟਰ ਤੇ। ਮੋਟਰ ਤੇ ਅੱਜ ਆਪਾਂ ਖੰਡਾਉਣਾ ਰਿਓ। ਰਿਓ ਪਾਇਆ ਸੀਗਾ ਤੇ ਰਿਓ ਖੰਡਾਵਾਂਗੇ। JCB machine ਆਊਗੀ, ਟਰੈਕਟਰ ਨਾਲ ਲੋਡ ਨਹੀਂ ਆਉਣਾ ਸੀ ਕਿਉਂਕਿ ਆਪਾਂ ਰਿਓ ਨੂੰ ਟਿੱਪਰਾਂ ਨਾਲ ਸਟਾਇਆ ਸੀਗਾ। ਤੇ ਪਿੱਛੇ JCB machine ਆਉਂਦੀ ਆਪਣੀ ਤੇ ਅੱਜ ਆਪਾਂ ਰਿਓ ਖੰਡਾਉਣਾ। ਤੇ ਦਿਨ ਦੀ ਸ਼ੁਰੂਆਤ ਅੱਜ ਆਪਣੀ ਮੋਟਰ ਤੋਂ ਆ। ਦਿਨ ਅੱਜ ਪੂਰਾ ਕੈੜਾ ਲੱਗਿਆ, ਧੁੱਪ ਆ। ਤੇ ਜਾਨੂੰ ਆਪਾਂ ਮੋਟਰ ਚਲਾ ਕੇ ਬੂਟਿਆਂ 'ਤੇ ਪਾਣੀ ਪੂਣੀ ਪਾ ਲਿਆ। ਆਹ ਆਪਾਂ ਬੂਟੇ ਲਾਏ ਨੇ। ਤੁਸੀਂ ਵੀ ਸਾਰੇ ਭਰਾ ਆਪਣੇ ਜਿੰਨੇ ਵੀ ਨੇ ਕਿਸਾਨ ਵੀਰ ਹੋਰ, ਆਪਣੀਆਂ ਮੋਟਰਾਂ 'ਤੇ ਦਰਖਤ ਜ਼ਰੂਰ ਲਾਇਆ ਕਰੋ। ਬਾਕੀ ਲਾਈਟ ਵੀ ਚੱਲਦੀ ਆ। ਰਿਓ ਖੰਡਾਉਣ ਤੋਂ ਬਾਅਦ ਆਪਾਂ ਇਹਨੂੰ ਖੇਤ ਨੂੰ ਸਾਰੇ ਨੂੰ ਇੱਕ ਵਾਰੀ ਲੇਜ਼ਰ ਕਰਾ ਲੈਣਾ, ਇੱਕ ਸਾਰ ਹੋ ਜਾਊਗਾ, ਪੱਧਰ ਹੋ ਜਾਊਗਾ। ਤੇ ਆਹ ਸਾਰਾ ਖਾਲ ਖੂਲ ਜਿਹੜਾ ਪਿੱਛੇ ਤੁਸੀਂ ਦੇਖਦੇ ਹੋ, ਇਹ ਆਪਾਂ ਫੁੱਟ ਪੱਕਾ ਕਰਾ ਲੈਣਾ, ਪਾਈਪ ਲਾਈਨ ਪਵਾ ਲੈਣੀ ਇਹ 'ਚ। ਤੇ ਹਜੇ ਇਸ ਵਾਰੀ ਇਹ ਖਰੀਦਿਆ ਖੇਤ। ਤੇ ਬਾਕੀ ਸਾਰੇ ਖੇਤ ਇੱਥੇ ਇੱਕੋ ਜਿਹੇ ਹੀ ਨੇ, ਮਿੱਟੀ ਚਕਾਈ ਵਾਲੀ ਖੇਤ ਨੇ। ਤੇ ਜ਼ਿਆਦਾਤਰ ਸਾਡੇ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਿੱਟੀ ਚਕਾਈ ਉਹ ਹੋਈ ਆ, ਤਕਰੀਬਨ 4-4 ਫੁੱਟ ਲੋਕਾਂ ਦੀ ਇੱਥੇ ਮਿੱਟੀ ਚਕਾਈ ਹੋਈ ਆ। ਮੇਰੇ ਮਗਰ ਜਿਹੜੀ ਅੰਮ੍ਰਿਤਸਰ ਤੋਂ ਦਿੱਲੀ ਨੂੰ ਰੇਲ ਜਾਂਦੀ ਆ, ਰੇਲਵੇ ਲਾਈਨ ਆ, ਉਹ ਤੁਸੀਂ ਪਿੱਛੇ ਦੇਖ ਰਹੇ ਹੋ ਜਿਹੜੀ ਟ੍ਰੇਨ ਜਾਂਦੀ ਆ ਮੇਰੇ ਪਿੱਛੇ। ਇਹ ਅੰਮ੍ਰਿਤਸਰ ਤੋਂ ਦਿੱਲੀ ਨੂੰ ਇਹ ਜਿਹੜੀ ਰੇਲ ਜਾਂਦੀ ਆ, ਅੰਮ੍ਰਿਤਸਰ ਤੋਂ ਚੰਡੀਗੜ੍ਹ ਨੂੰ ਇਹ ਜਾਂਦੀ ਆ ਮੈਨੂੰ ਲੱਗਦਾ। ਹੁਣ ਕਦੇ ਗਏ ਨਹੀਂ ਆਪਾਂ। ਇਹਦਾ ਲੁਧਿਆਣੇ ਸਟੇਸ਼ਨ ਇੱਕ ਇੱਥੇ ਕੁੱਬਿਆ ਪਿੰਡ ਆ ਸਾਡੇ, ਉੱਥੇ ਸਟੇਸ਼ਨ ਹੈ ਇਹਦਾ। ਤੇ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਡਿਟੇਲ 'ਚ ਦਿਖਾਉਂਦੇ ਆ। ਬਾਕੀ ਆਪਣੀ JCB machine ਵੀ ਪਹੁੰਚ ਚੁੱਕੀ ਆ। ਲਓ, ਆਪਣੀ JCB ਵੀ ਪਹੁੰਚ ਚੁੱਕੀ ਆ। ਤੇ ਬੈਕ ਲਾ ਕੇ ਦੇਖਦੇ ਕਿਹੜੇ ਹਿਸਾਬ ਨਾਲ ਇਹਨਾਂ ਦਾ ਕੰਮ ਆ ਰੋਜ਼ ਦਾ ਰਿਓ ਰਿਓ ਬਣਾਉਣ ਦਾ। ਦੇਖਦੇ ਆ ਕਿੱਦਾਂ ਫਿਰ ਇਹ ਰਿਓ ਰਿਓ ਬਣਾਉਂਦੇ ਆ ਆਪਣਾ। ਐਂ ਆ JCB ਦੇ ਮੂਹਰੇ ਲੋਡਰ ਲੱਗਿਆ ਹੁੰਦਾ, ਥੋੜ੍ਹਾ ਸੌਖਾ ਖਿੰਡ ਜਾਂਦਾ। ਟਰੈਕਟਰ ਦੇ ਵਿੱਚ ਆਪਾਂ ਮਗਰ ਕਰਾਹਾ ਪਾ ਤਾਂ ਲੈਂਦੇ ਹਾਂ, ਕਰਾਹ ਦੇ ਨਾਲ ਕੁਛ ਤਾਂ ਟਾਇਰਾਂ ਨੂੰ ਲੱਗ ਜਾਂਦਾ, ਫਿਰ ਟਰੈਕਟਰ ਸਲਿੱਪ ਮਾਰੀ ਜਾਂਦਾ, ਨਾਲੇ ਟਰੈਕਟਰ ਸਾਰਾ ਲਿਬੜ ਜਾਂਦਾ, ਨਾਲੇ ਉਹ ਗੱਲ ਵੀ ਨਹੀਂ ਬਣਦੀ ਆਪਾਂ ਤੋਂ। ਤੇ JCB ਨਾਲ ਥੋੜ੍ਹਾ ਜਿਹਾ ਵਧੀਆ ਵਾ, ਵਧੀਆ ਖਿੰਡ ਜਾਂਦਾ ਰਿਓ। ਤੇ ਥੋੜ੍ਹਾ ਜਿਹਾ ਰਿਓ ਵੀ ਥੋੜ੍ਹਾ ਜਿਹਾ ਗਿੱਲਾ ਵਾ, ਇਹ ਪੁਰਾਣਾ ਰਿਓ ਨਹੀਂ, ਤੇ ਮੁੱਲ ਲਿਆ ਸੀਗਾ ਗੁਜਰਾਂਵਾਲਾ ਰਿਓ।
ਆਪਣਾ ਜਿਹੜਾ ਘਰ ਦਾ ਰਿਓ ਹੁੰਦਾ ਉਹ ਥੋੜ੍ਹਾ ਤੁਹਾਨੂੰ ਪਤਾ ਸਾਥ ਦੀ ਪਈ ਰਵੇ ਤਾਂ ਥੋੜ੍ਹਾ ਸੁੱਕ ਜਾਂਦਾ, ਤੇ ਜਿਹੜਾ ਢਿੱਲਾ ਗੋਹਾ ਵਾ ਥੋੜ੍ਹਾ ਜਿਹਾ, ਤਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਇਹ 'ਚ। ਲਓ ਜੀ, ਆਪਣਾ ਲਗਭਗ ਅੱਧਾ ਕੁ ਰਿਓ ਜਿਹੜਾ ਖੰਡਾਇਆ ਗਿਆ ਤੇ ਥੋੜ੍ਹਾ ਬਹੁਤ ਕੰਮ ਰਹਿ ਗਿਆ ਅੱਧੇ ਘੰਟੇ ਦਾ। ਹਵਾ ਬਹੁਤ ਤੇਜ਼ ਚੱਲਦੀ ਆ, ਸ਼ਾਇਦ ਤੁਹਾਨੂੰ ਫੋਨ ਦੇ ਵਿੱਚ ਹਵਾ ਦੀ ਆਵਾਜ਼ ਸੁਣਦੀ ਹੋਣੀ ਆ। ਜੇ ਆਪਾਂ ਕਿਤੇ ਟਰੈਕਟਰ ਨਾਲ ਇਹ ਕੰਮ ਕਰਦੇ ਤਾਂ ਟਰੈਕਟਰ ਦੇ ਨਾਲ ਆਪਾਂ ਨੂੰ ਘੱਟੋ ਘੱਟ ਤਕਰੀਬਨ 3 ਤੋਂ 3.5 ਘੰਟੇ ਰਿਓ ਖੰਡਾਉਣ ਨੂੰ ਲੱਗ ਜਾਂਦੇ, ਨਾਲੇ ਤੇਲ ਵੱਧ ਫੁੱਕਦਾ। ਤੇ ਆਹ JCB ਵਾਲਾ ਸਿਸਟਮ ਠੀਕ ਆ, ਨਾਲੇ ਲਿਬੜਦਾ ਨਹੀਂ ਟਰੈਕਟਰ। ਤੇ ਅੱਧਾ ਕੁ ਤਾਂ ਆਪਣਾ ਕੰਮ ਹੋ ਗਿਆ। ਆਹ ਕੁਛ ਕੁ ਢੇਰੀਆਂ ਆਪਣੀਆਂ ਪਈਆਂ ਨੇ ਬਸ, ਇਹ ਵੀ ਨਿਬੜਨ ਵਾਲਾ ਹੀ ਆ। ਤੇ ਬਾਕੀ ਆ ਪੱਕੀਆਂ ਵੱਟਾਂ ਸੀਗੀਆਂ, ਤੇ ਆਪਾਂ ਫਿਰ ਆਪਣੇ ਹਿਸਾਬ ਨਾਲ ਖੇਤ ਬਣਾਵਾਂਗੇ। ਤੇ ਇਹਨੂੰ ਲੇਜ਼ਰ ਵੀ ਕਰਾਉਣਾ, ਵੱਟਾਂ ਤਾਂ ਢਾਉਣੀਆਂ ਹੀ ਪੈਣੀਆਂ ਸੀਗੀਆਂ। ਤੇ ਅੱਜ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਆਪਾਂ ਇਹ ਖੇਤ ਨੂੰ ਲੇਜ਼ਰ ਵੀ ਕਰਾ ਦੇਣਾ। ਉਹ ਪਿੱਛੇ ਟ੍ਰੇਨ ਆ ਗਈ। ਆਹ ਟ੍ਰੇਨ ਦੀ ਮੈਂ ਗੱਲ ਕਰਦਾ ਸੀਗਾ, ਇਹ ਅੰਮ੍ਰਿਤਸਰ ਤੋਂ ਚੰਡੀਗੜ੍ਹ ਚੱਲਦੀ ਆ। ਤੇ ਦਿਨ ਦੇ ਵਿੱਚ ਕਾਫੀ ਟ੍ਰੇਨਾਂ ਲੰਘਦੀਆਂ ਨੇ। ਇਹ ਲਾਈਨ ਦੇ ਨਾਲ ਆਪਣਾ ਖੇਤ ਆ। ਬਾਕੀ ਆਪਣਾ ਕੰਮ ਨਿਬੜ ਹੀ ਗਿਆ ਤਕਰੀਬਨ, ਰਿਓ ਆਪਣਾ ਖੰਡਾਇਆ ਹੀ ਗਿਆ ਪ੍ਰੋਪਰ। ਤੇ ਜਿਹੜਾ ਥੋੜ੍ਹਾ ਬਹੁਤ ਰਹਿੰਦਾ, ਇੱਥੇ ਮਸ਼ੀਨ ਚੱਲਦੀ ਆ, ਖੰਡਾਈ ਜਾਂਦਾ ਬਾਈ। ਤੇ ਜੇ ਵੀਡੀਓ ਵਧੀਆ ਲੱਗਦੀ ਆ ਨਾ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਆਪਾਂ ਕਿੱਦਾਂ ਦੀ ਵੀਡੀਓ ਪਾਈਏ। ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।